ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਪਹੁੰਚ ਚੁੱਕੇ ਆਪਾਂ ਪਿੰਡ ਤੇਜਾ ਵੀਲਾ, ਵੀਲਾ ਪਿੰਡ ਹੈ ਤੇ ਚਾਰ ਗਾਵਾਂ ਵਾ ਫਾਰਮਰ ਭਰਾ ਕੋਲ। ਇਹ ਫਾਰਮਰ ਕੋਲ ਚਾਰ ਗਾਵਾਂ ਤੇ ਚੌਵੇਂ 4 ਸਾਲ ਤੋਂ ਸਾਰੀਆਂ ਰਿਪੀਟਰ ਨੇ। ਤੇ ਇਹਨਾਂ ਦੋ ਜਿਹੜੀਆਂ ਇਹ ਗਾਵਾਂ ਨੇ, ਇਹ ਦੋ ਤੇ ਇਹ ਵੀ ਰਿਪੀਟਰ ਹੀ ਕਾਫੀ ਸਮੇਂ ਤੋਂ ਹੀ। ਗਿਣਤ ਅਣਗਿਣਤ ਦਵਾਈਆਂ ਤੇ ਟੀਕੇ ਲੱਗੇ ਨੇ ਇਹਨਾਂ ਨੂੰ। ਬਾਕੀ ਤੁਹਾਡੇ ਨਾਲ ਗੱਲਬਾਤ ਦੱਸਣਗੇ ਤੁਹਾਨੂੰ ਸਾਰੀ ਗੱਲਬਾਤ, ਸਟੋਰੀ ਇਹਨਾਂ ਦੀ ਕੀ ਸੀ। ਤੇ ਵੀਲੇ ਪਿੰਡ 'ਚ ਖੜਾ ਵਾਂ। ਇਹ ਦੋ ਜਿਹੜੀਆਂ ਇਹਨਾਂ ਨੂੰ ਮਹੀਨਾ ਮਹੀਨਾ ਹੋ ਗਈਆਂ ਵੀ 15 ਦਿਨੀ ਹੀਟ ਤੇ ਆ ਜਾਂਦੀਆਂ ਸੀ ਤੇ ਮਹੀਨਾ ਮਹੀਨਾ ਲੈ ਗਈਆਂ। ਤੇ ਜਿਹੜੀਆਂ ਦੋ ਅੱਜ ਚੈੱਕ ਪਾਸ ਕਰਤੀਆਂ ਨੇ ਆਪਾਂ, ਉਹ ਬਾਹਰ ਆ, ਉਹ 2 ਮਹੀਨੇ ਤੋਂ ਪਲੱਸ ਹੋ ਗਈਆਂ ਨੇ। ਤੇ ਉਹ ਗਾਈਆਂ ਇਹ ਵਾਲੀਆਂ ਦੋ ਨੇ ਜਿਹੜੀਆਂ ਚੈੱਕ ਹੋ ਚੁੱਕੀਆਂ ਨੇ 2 ਮਹੀਨੇ ਤੋਂ ਉੱਪਰ। ਇਹ ਇਹਨਾਂ ਦਾ ਟਾਈਮ ਹੋ ਚੁੱਕਾ, 15-20 ਦਿਨ ਇਹ ਵੀ ਹੀਟ ਤੇ ਆ ਜਾਂਦੀਆਂ ਸੀ। ਤੇ ਰੌਲਾ ਇਹਨਾਂ ਦਾ ਐਡਾ ਕੁ ਵੱਡਾ ਸੀ ਕਿ ਕੋਈ ਗਿਣਤੀ ਗੁੰਤੀ ਨਹੀਂ ਇਹਨਾਂ ਦੀ, ਕਿੰਨੀ ਕੁ ਵਾਰੀ ਦਵਾਈਆਂ ਵੀ ਭਰੀਆਂ ਗਈਆਂ। ਦੱਸਦੇ ਆ ਕਿ ਸਾਰੇ ਹੀਲੇ ਕੀਤੇ ਗਏ ਨੇ ਇਹਨਾਂ ਤੇ, ਪਰ ਆਪਾਂ ਤਾਂ ਨਹੀਂ ਕੁਝ ਵੀ ਕੀਤਾ, ਨਾ ਕੋਈ ਗੈਨਾ ਰਿਚ ਲਾਇਆ, ਨਾ ਕੋਈ ਇਹਨਾਂ ਨੂੰ ਬਹੁਤਾ ਪਾਊਡਰ ਵਗੈਰਾ ਕੁਝ। ਤੇ ਇੱਕ ਇੱਕ ਦਿਨ ਦਵਾਈ ਛੱਡੀ ਸੀ ਤੇ ਟੀਕੇ ਕੀਤੇ ਸੀ। ਬਾਕੀ ਤੁਹਾਨੂੰ ਸਾਰੀ ਗੱਲਬਾਤ ਦੱਸਣਗੇ ਜ਼ਰੂਰ। ਪਿੰਡ ਵੀਲੇ 'ਚ ਖੜੇ ਆ। ਇਹ ਗਾਈਆਂ ਜਿਹੜੀਆਂ ਸਾਹਮਣੇ ਦੋ ਨੇ, ਇਹ ਪਾਸ ਹੋ ਚੁੱਕੀਆਂ ਨੇ। ਤੇ ਇਹ ਗਾਈਆਂ ਦੀ ਇੱਦਾਂ ਸੀ ਕਿ ਛੱਡਣ ਨੂੰ ਤਿਆਰ ਸੀ ਇਹ ਗਾਈਆਂ, ਇੰਨੇ ਕੁ ਦੁਖੀ ਹੋ ਚੁੱਕੇ ਸੀ ਕਿ ਛੱਡ ਦੇਣੀਆਂ ਸੀ ਗਾਈਆਂ। ਦੋਵਾਂ ਬਾਰੇ ਤੇ ਸੋਚ ਲਿਆ ਸੀ ਇਹਨਾਂ ਨੇ ਕਿ ਕਿਸੇ ਨਾ ਕਿਸੇ ਬੰਨੇ ਛੱਡਾਂਗੇ। ਤੇ ਦੋ ਦੋ ਫਿਰ ਹਨਾ, ਜਦੋਂ ਕੋਈ ਵੀ ਨਹੀਂ ਬਣਦੀ ਤੇ ਫਿਰ ਅਖੀਰ ਚੌਵੇਂ ਛੱਡਣੀਆਂ ਪੈਣੀਆਂ ਸੀ। ਮਤਲਬ ਇਦਾਂ ਦਾ ਹਾਰ ਹੋ ਗਈ ਸੀ। ਡਾਕਟਰ ਵੀ ਆਪਣੇ ਤੋਂ ਪਹਿਲਾਂ ਸੱਤ ਅੱਠ ਹੋ ਚੁੱਕੇ ਸੀ। ਚਲੋ ਸਾਡੇ ਵੱਲੋਂ ਦੱਸਿਆ ਕਿ ਇੰਨੇ ਪਹੁੰਚੇ ਤੇ ਮੈਂ ਤੇ ਆਖਿਆ ਕਿ ਚੌਵਾਂ ਦੇ ਵਿੱਚੋਂ ਚਲੋ ਮੈਂ ਦੋ ਤੇ ਬੰਨੇ ਲਾਉਂਗਾ ਇਹਨਾਂ ਚੋਂ, ਪਰ ਉਹਦੀ ਮਿਹਰ ਇੰਨੀ ਕਿ ਸੱਚੇ ਪਾਤਸ਼ਾਹ ਦੀ, ਚੌਵਾਂ ਚੋਂ ਚੌਵੇਂ ਹੀ ਬੰਨੇ ਲਾਵਾਂਗੇ, ਕਿਉਂਕਿ ਦੋ ਤੇ ਪਾਸ ਹੋ ਉਹਨਾਂ ਦੇ ਰਿਜ਼ਲਟ ਆ ਚੁੱਕੇ ਨੇ ਤੇ ਦੋ ਜਿਹੜੀਆਂ ਉਹਨਾਂ ਦਾ ਮਹੀਨਾ ਮਹੀਨਾ ਆਇਆ ਤਾਂ ਮਹੀਨੇ ਬਾਅਦ ਇੱਕ ਮਹੀਨਾ ਰੁਕ ਕੇ ਚੈੱਕ ਕਰਾਂਗੇ। ਟਾਈਮ ਆਪਣੀਆਂ ਉਹ ਵੀ ਕੱਢ ਗਈਆਂ ਨੇ, ਤਾਂ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਗੱਭਣ ਉਹ ਵੀ ਹੋ ਚੁੱਕੀਆਂ ਨੇ। ਕਹਿਣ ਦਾ ਮਤਲਬ ਕਿ ਚੌਵਾਂ ਚੋਂ ਚੌਵੇਂ ਹੀ ਰਿਜ਼ਲਟ ਮਿਲਣਗੇ। ਬਾਕੀ ਤੁਹਾਨੂੰ ਆਪਣੇ ਫਾਰਮਰ ਵੀਰ ਭਰਾ ਵੀ ਦੱਸਣਗੇ ਕਿ ਕਿੰਨੇ ਚਿਰ ਤੋਂ। ਆ ਜਾਓ, ਬਹਿ ਜਾਓ ਇੱਥੇ, ਕੋਈ ਨਹੀਂ, ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਿੰਡ ਦੱਸ ਦਿਓ ਮਾੜਾ ਜਿਹਾ।
ਪਿੰਡ ਸਾਡਾ ਫਤਿਹਗੜ੍ਹ ਚੂੜੀਆਂ ਲਾਗੇ ਤੇਜਾ ਵੀਲਾ ਪਿੰਡ ਆ।
ਹਾਂਜੀ ਹਾਂਜੀ।
ਨਾਂ ਆਪਣਾ ਹਰਵਿੰਦਰ ਸਿੰਘ ਆ।
ਠੀਕ ਹੈ ਜੀ।
ਤੇ ਫੋਨ ਨੰਬਰ ਆਪਣਾ 9876699811।
ਆਹੋ, ਜੇ ਕੋਈ ਪੁੱਛਣਾ ਚਾਹਵੇ, ਜੇ ਕਿਹਨੂੰ ਸ਼ੱਕ ਆ ਹਨਾ,
ਜੇ ਕਿਸੇ ਪੁੱਛਣਾ ਚਾਹੇ ਤਾਂ ਹਾਂ, ਸ਼ੱਕ ਆ ਤਾਂ ਆਣ ਕੇ ਵੇਖ ਵੀ ਸਕਦਾ, ਚੈੱਕ ਵੀ ਕਰਾ ਸਕਦਾ ਆ।
ਤੇ ਇੱਕ ਵਾਰੀ ਇਹਨਾਂ ਦੀ ਸਾਰੀ ਦੱਸ ਦਿਓ ਕਿ ਸਮਾਂ ਕਿੰਨਾ ਹੋ ਗਿਆ ਜੇ ਤੇ ਕਿੰਨੇ ਚਿਰ ਤੋਂ ਲੱਗੇ ਜੇ ਇਹਨਾਂ ਦੇ ਨਾਲ।
ਸਮਾਂ ਸਾਨੂੰ ਤਕਰੀਬਨ 4 ਸਾਲ ਤੋਂ ਲੈ ਕੇ ਤੇ 6-7 ਮਹੀਨੇ, 8 ਮਹੀਨੇ ਤੱਕ ਹੋ ਗਿਆ। ਕੋਈ ਗਾਈ 8 ਮਹੀਨੇ ਦੀ ਵੀ ਹੈ, ਰਿਪੀਟਰ ਹੈ, ਕੋਈ 2.5 ਸਾਲ ਦੀ ਹੈ, ਕੋਈ 3 ਸਾਲ ਦੀ, ਕੋਈ 4 ਸਾਲ ਦੀ ਵੀ ਹੈਗੀ ਜੀ।
4 ਸਾਲ ਤੱਕ ਹੈਗੀ ਵਿੱਚ।
4 ਸਾਲ ਤੱਕ ਰਿਪੀਟਰ ਸਾਡੇ ਕੋਲ ਹੈਗੀਆਂ ਨੇ ਤੇ ਕੋਈ ਨਹੀਂ ਬਣ ਰਹੀ। 7-8 ਡਾਕਟਰ ਪਹਿਲਾਂ ਅਸੀਂ ਬਦਲ ਚੁੱਕੇ ਹਾਂ ਤੇ ਹੁਣ ਅਸੀਂ ਸਾਰਾ ਹੀ ਹੀਲਾ, ਮਤਲਬ ਇਲਾਜ ਜਿੰਨੇ ਵੀ ਤਰ੍ਹਾਂ ਦਾ ਇਲਾਜ ਹੋ ਸਕਦਾ ਅਸੀਂ ਸਾਰਾ ਹੀ ਕਰਾ ਚੁੱਕੇ ਹਾਂ, ਸਾਰਾ ਹੀ ਕਰਾ ਚੁੱਕੇ, ਸਾਰਾ ਹੀ।
ਠੀਕ ਹੈ ਜੀ। ਏ ਤੋਂ ਲੈ ਕੇ ਜ਼ੈਡ ਸਾਰਾ ਕੀਤਾ।
ਪੈਸਾ ਵੀ ਇੰਨਾ ਕੁ ਲਾ ਚੁੱਕੇ ਹਾਂ ਤੇ ਇਹਦਾ ਕੋਈ ਹਿਸਾਬ ਹੀ ਕੋਈ ਨਹੀਂਗਾ। ਅੱਕ ਕੇ ਅਸੀਂ ਆਏ ਹੁਣ ਦੋ ਗਾਈਆਂ ਨੂੰ ਤਾਂ ਅਸੀਂ ਡਿਸਾਈਡ ਕਰ ਲਿਆ ਹੈਗਾ ਕਿ ਛੱਡ ਆਉਣੀਆਂ ਨੇ ਗਊਸ਼ਾਲਾ 'ਚ।
ਅੱਛਾ ਜੀ।
ਤੇ ਮੁੜ ਕੇ ਆਪਣੇ ਮਹਾਰਾਜ ਦੀ ਕਿਰਪਾ ਨਾਲ ਹੀ ਕਿ ਢਿੱਲੋਂ ਸਾਹਿਬ ਦਾ ਪਤਾ ਲੱਗਾ ਤੇ ਫਿਰ ਅਸੀਂ ਆਖਿਆ ਨਹੀਂ, ਇਹਨਾਂ ਨੂੰ ਡੱਕ ਲਈਏ।
ਕਿਹਨਾਂ ਨੇ ਦੱਸਿਆ ਹੈ ਆਪਣੇ ਵੱਲੋਂ?
ਇਹ ਸਾਡੇ ਸੱਜਣ ਈ ਆ ਕੁੜਾਂ ਵਾਲੀਆਂ ਤੋਂ ਅਨੋਖ ਸਿੰਘ।
ਅੱਛਾ ਅੱਛਾ, ਠੀਕ ਹੈ ਜੀ।
ਤੇ ਇੱਕ ਸਾਡੇ ਚੰਨੂ ਮਾਂਝੇ ਸਾਡੇ ਭੈਣ ਵਿਆਹੀ ਆ ਭਾਜੀ, ਉਹਨਾਂ ਨੇ ਦੱਸਿਆ ਸੀਗਾ ਕਿ ਪਤਾ ਲੱਗਾ ਤੇ ਫਿਰ ਅਸੀਂ ਆਖਿਆ ਚੱਲ।
ਮਤਲਬ ਦੋਵਾਂ ਤਿੰਨਾਂ ਥਾਵਾਂ ਤੋਂ ਪਤਾ ਲੱਗਾ ਹੈ ਆਪਣਾ। ਹੁਣ ਉਹਨਾਂ ਤੱਕ ਵੀ ਮੈਸੇਜ ਪਹੁੰਚਾ ਦਿਓ ਕਿ ਬਣਾ ਗਿਆ ਜੇ ਢਿੱਲੋਂ ਸਾਹਿਬ ਗਈਆਂ ਦੋ।
ਹਾਂਜੀ ਹਾਂਜੀ, ਹਾਂ, ਨਹੀਂ ਪਹੁੰਚਾਵਾਂਗੇ ਜ਼ਰੂਰ ਜੀ, ਪਹੁੰਚਾਵਾਂਗੇ ਜ਼ਰੂਰ, ਦੱਸਾਂਗੇ ਉਹਨਾਂ ਨੂੰ।
ਨਹੀਂ, ਦੱਸਣਾ ਜ਼ਰੂਰ ਹੈ ਉਹਨਾਂ ਨੂੰ ਫੋਨ ਕਰਕੇ, ਕਿਉਂਕਿ ਉਹਨਾਂ ਨੇ
ਉਹਨਾਂ ਦੀ ਕਿਰਪਾ, ਉਹਨਾਂ ਨੇ ਸਾਨੂੰ ਪਹੁੰਚਾਇਆ ਢਿੱਲੋਂ ਸਾਹਿਬ ਤੱਕ।
ਕਿਉਂਕਿ ਜੇ ਨਾ ਆਪਾਂ ਜ਼ੋਰ ਜ਼ਾਰ ਲਾਉਂਦੇ ਤੇ ਫਿਰ ਮੁਸ਼ਕਲ ਹੋ ਜਾਣੀ ਸੀ ਇਹਨਾਂ ਦੀ। ਇੱਕ ਵਾਰੀ ਤੁਹਾਡਾ ਕੰਮ ਰੁਕ ਗਿਆ ਸੀ ਨਾ, ਰੁਕ ਗਿਆ ਸੀ ਕੰਮ
ਮੁਸ਼ਕਲ ਹੈ ਜੀ, ਪੂਰਾ ਖਤਮ ਸਾਡਾ ਕੰਮ, ਗਾਂਹ ਆਸ ਹੀ ਕੋਈ ਨਹੀਂ ਕਿ ਡੰਗਰ ਸਾਡਾ ਸੂਪੂਗਾ, ਸੂਣ ਵਾਲਾ ਦਾ ਕੰਮ ਹੀ ਕੋਈ ਨਹੀਂ ਹੈਗਾ।
ਤੇ ਅੱਛਾ, ਮਤਲਬ ਬਦਲ ਬਦਲ ਕੇ ਡਾਕਟਰ ਆਉਂਦੇ ਰਹੇ ਨੇ।
ਬੜੇ ਬੜੇ ਜੀ, ਪੰਜ ਸੱਤ ਡਾਕਟਰ ਅਸੀਂ ਬਦਲੇ ਨੇ।
ਅਖੀਰ ਤੇ ਵਾਰੀ ਆਈ ਫਿਰ ਮੇਰੀ, ਤੇ ਅਖੀਰ ਵਾਲੇ ਨੇ ਫਿਰ ਕਰਕੇ ਦਿਖਾ ਵੀ ਦਿੱਤਾ,
ਅਖੀਰ ਤੁਹਾਡੀ ਵਾਰੀ ਆਈ। ਇਹ ਕਰਤਾ ਜੀ ਪੂਰਾ ਮਹਾਰਾਜ ਦੀ ਕਿਰਪਾ ਨਾਲ। ਮਹਾਰਾਜ ਨੇ ਟਕਰਾਇਆ ਤੁਹਾਡੇ ਨਾਲ ਤੇ ਕਿਰਪਾ ਵੀ ਮਹਾਰਾਜ ਦੀ ਆ।
ਟਕਰਾਇਆ ਨਾ। ਹੁਣ ਵੇਖੋ, ਆਪਾਂ ਕੋਈ ਜ਼ਿਆਦਾ ਦਵਾਈ ਜੜੀ ਬੂਟੀ ਵੀ ਨਹੀਂ ਇਹਨੂੰ, ਮਤਲਬ ਜਿਸ ਤਰ੍ਹਾਂ ਕੋਈ ਪਾਊਡਰ ਵਗੈਰਾ ਜਾਂ ਕੋਈ ਨਾੜ 'ਚ ਨਹੀਂ, ਕੋਈ ਠੰਡਾ ਟੀਕਾ, ਜਿਸ ਤਰ੍ਹਾਂ ਕੁਝ ਨਹੀਂ ਆਪਾਂ ਕਰਦੇ ਰਹੇ, ਹਨਾ।
ਕੁਛ ਵੀ ਨਹੀਂ ਕੀਤਾ, ਕੋਈ ਮਿਨਰਲ ਮਿਕਸਚਰ ਨਹੀਂ ਤੁਸੀਂ ਦਵਾਇਆ, ਕੋਈ ਗੱਲ ਨਹੀਂ। ਨਹੀਂ ਤਾਂ ਕਈ ਨਾੜ 'ਚ ਟੀਕਾ ਲਵਾ ਲੈਂਦੇ ਨੇ, ਕੋਈ ਕੁਛ ਆ।
ਹੁਣ ਇੱਕ ਚੀਜ਼ ਸੋਚਣ ਵਾਲੀ ਆ, ਚਲੋ ਆਪਾਂ ਇੱਕ ਆਪਣੇ ਤੌਰ ਤੇ ਹੀ ਗੱਲ ਕਰਦੇ ਪਏ ਆ, ਕਿਉਂਕਿ ਆਪਾਂ ਬਾਹਰ ਨਹੀਂ ਮਸਲੇ 'ਚ ਜਾਣਾ ਚਾਹੁੰਦੇ।
ਹਾਂਜੀ,
ਇੰਨਾ ਚਿਰ ਹੋ ਗਿਆ ਆਪਾਂ ਨੂੰ ਚੱਲਦੇ ਆ, ਤੇ ਹੁਣ ਇਹ ਮਤਲਬ ਕੀ ਤੁਹਾਨੂੰ ਕਾਰਨ ਲੱਗਾ, ਕੀ ਗੱਲਬਾਤ ਲੱਗੀ ਆ, ਕਿਵੇਂ ਬਣ ਗਈਆਂ ਇਹ ਹੁਣ? ਹੁਣ ਕੀ ਲੱਗਾ ਤੁਹਾਡੇ ਦਿਮਾਗ 'ਚ ਕਿੱਦਾਂ ਇੱਕ?
ਮੇਰੇ ਦਿਮਾਗ ਦੇ ਹਿਸਾਬ ਨਾਲ ਤਾਂ ਨਾ ਤਾਂ ਕੋਈ ਇਲਾਜ ਕੀਤਾ ਆ ਤੇ ਲਾਏ ਤੇ ਇੱਕ ਸੀਮਨ ਦੇ ਟੀਕੇ ਹੀ ਆ ਨਾ, ਤੇ ਇੱਕ ਵਾਰੀ ਦਵਾਈ ਭਰੀ ਆ।
ਹਾਂ, ਇੱਕ ਦਿਨ ਦਵਾਈ ਭਰੀ ਤੇ ਟੀਕੇ ਲੱਗੇ ਨੇ, ਹਨਾ।
ਹਾਂ, ਦਵਾਈ ਦਾ ਹੋਰ ਤਾਂ ਕੁਝ ਕੀਤਾ ਨਹੀਂਗਾ। ਤੇ ਮੈਂ ਤਾਂ ਨਾ ਕਿ ਫਰਕ ਇਹ ਮੈਂ ਤਾਂ ਨਾ ਕਿ ਮਹਾਰਾਜ ਦਾ ਕੋਈ ਕਿਰਪਾ ਆ ਤੁਹਾਡੇ ਤੇ, ਕੋਈ ਮਹਾਰਾਜ ਦਾ ਆਸ਼ੀਰਵਾਦ ਹੀ ਆ ਕਿਸੇ ਆਸ਼ੀਰਵਾਦ ਆ ਤੁਹਾਡੇ ਤੇ, ਉਹ 'ਚ ਤੁਸੀਂ ਜਿਹੜੀ ਇੰਨੀ ਸੇਵਾ ਕਰਨ ਡਏ ਜੇ, ਇਹਨਾਂ ਦੀ ਜਾਨ ਬਚਾਉਣ ਡਏ ਜੇ ਤੁਸੀਂ ਇਹਨਾਂ ਦੀ, ਨਹੀਂ ਤੇ ਇਹ ਤੇ ਹੁਣ ਕਸਾਈਆਂ ਦੇ ਹੱਥ ਚਲੀ ਜਾਣੀਆਂ ਨੇ।
ਤੇ ਕੀ ਫਰਕ ਕੀ ਹੈ ਫਿਰ, ਕੀ ਫਰਕ ਕੀ ਲੱਗਾ ਇਹਨਾਂ 'ਚੋਂ, ਕਿਉਂ ਕਿੱਦਾਂ ਬਣ ਗਈਆਂ? ਆਸ਼ੀਰਵਾਦ ਹੀ ਆਪਾਂ ਉਹਦੀ ਕਿਰਪਾ ਹੀ ਕਹਿ ਸਕਦੇ ਹਾਂ ਨਾ। ਹਾਂ, ਇਹ ਜਾਣੀਆਂ ਇੱਕ ਵਾਰੀ ਤੁਸੀਂ ਕਿਹਾ ਵੀ ਕਹਿਣ ਡੇ ਕਿ ਲੈ ਜਾਣ ਲੱਗੇ ਸੀ, ਬਾਅਦ 'ਚ ਫੇਰ ਚਲੋ ਰੱਬ ਵੱਲੋਂ ਹੀ ਰੋਕੀਆਂ ਗਈਆਂ।
ਰੱਬ ਵੱਲੋਂ, ਮਹਾਰਾਜ ਵੱਲੋਂ ਤੁਹਾਡਾ ਨਾਲ ਸਾਥ ਹੋ ਕੇ ਦਾ ਪਤਾ ਲੱਗਾ ਆ ਤੇ ਤੁਹਾਡੇ ਨਾਲ ਫੋਨ ਕੀਤਾ ਤੁਹਾਨੂੰ ਤੇ ਤੁਸੀਂ ਆਏ ਜੇ।
ਹੁਣ ਲੱਗਦਾ ਕਿ ਚੌਵਾਂ ਦੀ ਜਾਨ ਬਚੂਗੀ।
ਬਚ ਗਈ ਜੀ, ਬਚ ਗਈ ਆ।
ਦੋ ਦਾ ਤਾਂ ਰਿਜ਼ਲਟ ਆ ਗਿਆ, 2 ਮਹੀਨਾ ਮਹੀਨਾ ਕੱਢ ਗਈਆਂ ਨੇ।
ਦੂਜੇ ਨੂੰ ਉਹ ਵੀ ਬਣ ਗਿਆ ਹੁਣ, ਯਕੀਨ ਹੈ।
ਕਿੰਨੇ ਦਿਨਾਂ ਬਾਅਦ ਆਈ ਜਾਂਦੀਆਂ ਸੀ ਖੇਵੇ ਖੁਵੇ ਤੇ?
ਇਹ 19 20 ਤੋਂ ਲੈ ਕੇ 22 ਤਰੀਕ ਤੱਕ, 21 ਤਰੀਕ ਦਿਨਾਂ ਇੰਨੇ ਕੁ ਦਿਨ ਕੱਢਦੀਆਂ ਇਹ ਮਸਾਂ 21 ਦਿਨ।
ਤੇ ਜਿਉਂ ਆ ਇੱਕ ਵਾਰੀ ਸ਼ਾਂਤੀ ਕਰਤੀ ਆਪਾਂ,
ਮੈਂ ਨਾ ਸ਼ਾਂਤੀ ਹੁਣ ਭੁੱਲ ਹੀ ਗਿਆ ਨੇ ਤਾਂ ਅਸੀਂ ਕੋਈ ਨਾ ਕੋਈ ਬੋਲੀ ਰਹਿੰਦੀ ਸੀਗੀ। ਚਾਰ ਗਾਈਆਂ ਸੀ, ਚਵਾਂ ਚੋਂ ਕੋਈ ਨਾ ਕੋਈ ਬੋਲੀ ਰਹਿਣਾ।
ਤੁਰਿਆ ਰਹਿੰਦਾ ਹੈਗਾ। ਖਰਚਾ ਖੁਰਚਾ ਉਦਾਂ ਇੱਕ ਆਪਣੇ ਤੋਂ ਪਹਿਲਾਂ ਅੰਦਾਜ਼ੇ ਨਾਲ ਕਿੰਨਾ ਕੁ ਆ ਚੁੱਕਾ ਇਹਨਾਂ ਦੇ?
ਅੰਦਾਜ਼ਾ ਸਾਨੂੰ ਅੰਦਾਜ਼ਾ ਵੀ ਨਹੀਂ ਜੇ ਸਾਨੂੰ ਜਿੰਨਾ ਹੀ ਖਰਚਾ ਲਾ ਲਿਆ ਆ।
ਕੋਈ ਇੱਕ ਫਿਰ ਵੀ ਐਸਟੀਮੇਟ ਜਿਹਾ ਹੁੰਦਾ ਨਾ, ਕਿੰਨਾ ਲੱਗ ਗਿਆ ਕਿੰਨਾ ਨਹੀਂ।
ਐਸਟੀਮੇਟ 20-25 ਹਜ਼ਾਰ ਰੁਪਈਆ ਤਾਂ ਅਸੀਂ ਤੋਂ ਵੱਧ ਹੀ ਲਾ ਲਿਆ ਹੋਣਾ ਆ। 20-25 ਤੇ ਮਾਮੂਲੀ ਦੱਸਣ ਡਿਆ ਤੁਹਾਨੂੰ। 4 ਸਾਲ ਤੋਂ ਤੁਸੀਂ ਹਿਸਾਬ ਲਾ ਲਓ ਕਿ ਕਿੰਨਾ ਇੱਕ ਵਾਰੀ ਡੰਗਰ ਬੋਲੇ ਤੇ 1000 1500 ਰੁਪਈਆ ਖਰਚਾ ਆ ਜਾਂਦਾ।
ਹਾਂ ਹਾਂ, ਤੇ ਵਿੱਚੋਂ ਇਹਨਾਂ ਚੋਂ ਕਈ ਅਣਗਿਣਤੀਆਂ ਵੀ ਆ ਜਿਨ੍ਹਾਂ ਨੂੰ ਦਵਾਈ ਜਾਂ ਟੀਕੇ ਟੂਕੇ ਲੱਗੇ ਪਹਿਲਾਂ ਨਾ।
ਤੁਸੀਂ ਇਹ ਗੱਲ ਮੰਨੋ ਕਿ ਅਸੀਂ ਤੇ ਟੀਕੇ ਲਵਾ ਕੇ ਥੱਕ ਗਏ ਹਾਂ। ਇਹਨੂੰ ਮਤਲਬ ਟੀਕੇ ਲਵਾਉਣੇ ਹੀ ਛੱਡਤੇ ਸੀਗੇ, ਡੰਗਰ ਬੋਲਦੇ ਗਏ, ਅਸੀਂ ਟੀਕੇ ਨਹੀਂ ਲਵਾਉਂਦੇ, ਡਾਕਟਰ ਨਹੀਂ ਸੱਦਦੇ ਹੁਣ।
ਬੇਟਾ ਤੁਹਾਡਾ ਵੀ ਆਂਦਾ ਸੀ ਕਿ ਨਹੀਂ ਛੱਡ ਦਈਏ ਹੁਣ।
ਹਾਂ
ਜਦੋਂ ਮੈਂ ਆਇਆ, ਮੈਂ ਵੀ ਉਹਨੂੰ ਬੜਾ ਹੌਸਲਾ ਦਿੱਤਾ ਕਿ ਨਹੀਂ, ਮੈਂ ਤਾਂ ਹੁਣ ਆਇਆ ਵਾਂ, ਹੁਣ ਗਾਂਹ ਵੇਖੋ ਕੀ ਬਣਦਾ। ਤਾਂ ਅੱਜ ਉਹਨੂੰ ਪਤਾ ਲੱਗਣਾ ਰਿਜ਼ਲਟ ਦਾ, ਤੇ ਅੱਜ ਉਹਦੇ ਦਿਲ ਨੂੰ ਵੀ ਹੋਣਾ ਕਿ ਨਹੀਂ ਯਾਰ, ਵਾਕਈ
ਉਹ ਵੀ ਦਿਲ ਛੱਡ ਗਿਆ, ਕਹਿੰਦਾ ਮੇਰੇ ਕੋਲ ਨਹੀਂ ਪੱਠੇ ਪੈਂਦੇ ਤੇ ਇਹਨਾਂ ਨੂੰ ਛੱਡ ਆਓ ਕਿਤੇ। ਕਹਿੰਦਾ ਬੇਲੀ ਨੂੰ ਕਿੱਦਾਂ ਪੱਠੇ ਪਾਈ ਜਾਈਏ ਇਹ। ਹਨਾ? ਤੇ ਬੇਲੀ ਨੂੰ ਪੱਠੇ ਪੈਂਦੇ ਵੀ ਨਹੀਂ ਗੇ, ਪਰ ਅਸੀਂ ਪਾਏ ਆ ਡੰਗਰਾਂ ਨੂੰ, ਮਹਾਰਾਜ ਨੇ ਰਖਾਇਆ, ਨਹੀਂ ਤਾਂ ਕਦੋਂ ਦੇ ਛੱਡ ਆਉਂਦੇ ਲੋਕੀ ਤੇ।
ਜਾਨ ਬਚ ਗਈ, ਸਭ ਤੋਂ ਵੱਡੀ ਗੱਲ ਐ ਇਹਨਾਂ ਦੀ, ਹਨਾ?
ਜਾਨ ਬਚ ਗਈ ਇਹਨਾਂ ਦੀ।
ਤੇ ਨਾ ਕੋਈ ਆਪਾਂ ਬਹੁਤਾ ਕੁਝ ਪਵਾਉਂਦੇ ਆ, ਉਹ ਪਾ ਦੋ ਜਾਂ ਆਹ ਕਰ ਦੋ, ਇੰਨਾ ਚਿਰ ਖਵਾਲ ਦੋ, ਫਿਰ ਬਣਨੀਆਂ। ਹਾਂ। ਨਾ ਕੋਈ ਗੱਲ ਨਹੀਂ ਬਾਤ ਨਹੀਂ, ਹਨਾ?
ਨਹੀਂ, ਕੁਛ ਵੀ ਨਹੀਂ ਪਵਾਇਆ ਤੁਸੀਂ ਤੇ।
ਤੇ ਇੱਕ ਨਾਰਮਲ ਤਰੀਕੇ ਨਾਲ ਹੀ ਬਣ ਗਈਆਂ ਵਾ, ਹਨਾ?
ਨਾਰਮਲ, ਨਾਰਮਲ।
ਤੇ ਇੱਕ ਆਪਾਂ 150 ਰੁਪਈਆ ਟੀਕੇ ਦੀ ਫੀਸ ਲੈ ਕੇ ਚੱਲੇ ਨਾ, ਕੋਈ ਆਪਾਂ ਇਹਨਾਂ ਤੇ ਫੀਸ ਵਗੈਰਾ ਤਾਂ ਨਹੀਂ ਨਾ ਰੱਖੀ ਬਹੁਤੀ ਕੋਈ ਜਾਂ
ਇੱਕ ਦਵਾਈ ਭਰੀ ਐ ਇੱਕ ਦਿਨ, ਉਹ ਵੀ ਇੱਕੋ ਦਿਨ ਭਰੀ, ਉਹ ਤਿੰਨ ਤਿੰਨ ਦਿਨ ਭਰਦੇ ਨੇ। ਇੱਕ ਦਿਨ ਦਵਾਈ ਭਰੀ ਤੇ ਇੱਕ ਦਿਨ ਟੀਕਾ ਲਾਇਆ ਅਜੇ ਤੱਕ। ਕਿਸੇ ਨੂੰ 2 ਦਿਨ ਲੱਗ ਗਿਆ ਹੋਊਗਾ, ਨਹੀਂ ਤੇ ਕੋਈ ਖਰਚਾ ਹੀ ਨਹੀਂ ਗਾ, ਨਾਰਮਲ ਹੀ ਜਿੱਦਾਂ ਆਮ ਪਹਿਲਾਂ
ਇੱਕ ਮਤਲਬ ਇਹ ਇੱਕੋ ਇੱਕੋ ਝਟਕੇ 'ਚ ਹੀ ਬਣਾਤੀਆਂ ਨੇ ਆਪਾਂ, ਕੋਈ ਜ਼ਿਆਦਾ ਦੂਜੀ ਵਾਰੀ ਨਹੀਂ ਆਏ, ਕੋਈ ਤੀਜੀ ਵਾਰੀ ਨਹੀਂ ਆਏ, ਹਨਾ? ਮਤਲਬ ਇੱਕੋ ਇੱਕੋ ਗੇੜੇ 'ਚ ਸੈੱਟ ਕਰਤੀਆਂ ਨੇ।
ਇਹ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ।
ਤੁਹਾਨੂੰ ਲੱਗਦਾ ਕਿਰਪਾ ਆਸ਼ੀਰਵਾਦ ਹੈਗਾ ਮੁੰਡੇ ਤੇ ਡਾਕਟਰ ਦੇ?
ਫੁੱਲ, ਫੁੱਲ।
ਲੱਗਦਾ ਪੂਰਾ?
ਫੁੱਲ ਕਿਰਪਾ, ਇਹ ਕਿਰਪਾ ਤੋਂ ਬਗੈਰ ਹੋ ਨਹੀਂ ਸਕਦਾ ਜੀ। ਤੇ ਪਹਿਲਾਂ ਕਿਉਂ ਨਾ ਹੋ ਗਿਆ?
ਇੱਕ ਨਾ ਮੈਨੂੰ, ਮੈਂ ਵੀਡੀਓ ਪਾਈ ਸੀ, ਜਿਸ ਤਰ੍ਹਾਂ ਮੈਂ ਸਪੀਡ 'ਚ ਟੀਕਾ ਭਰਦਾ ਹੁੰਦਾ ਕਈ ਵਾਰੀ।
ਹਾਂਜੀ, ਹਾਂਜੀ, ਹਾਂਜੀ।
ਉਹ ਰੱਬ ਵੱਲੋਂ ਵੀ ਮੇਰਾ ਹੱਥ ਟਿਕਿਆ ਇੱਕ। ਇਹਨਾਂ ਨੂੰ ਤੁਹਾਡੇ ਸਾਹਮਣੇ ਮੈਂ ਟੀਕੇ ਭਰਦਾ ਰਿਹਾ, ਉਦੋਂ ਕੋਈ ਕੈਮਰਾ ਨਹੀਂ ਆਨ, ਕੋਈ ਕੁਝ ਨਹੀਂ, ਤੁਹਾਡੇ ਸਾਹਮਣੇ ਕਿੰਨੀ ਸਪੀਡ 'ਚ ਭਰਦਾ ਰਿਹਾ।
ਮੈਂ ਨਾ ਕੋਈ 5-7 ਸਕਿੰਟ ਲੱਗਦੇ, 10 ਸਕਿੰਟ ਲੱਗ ਗਏ।
10 ਸਕਿੰਟ ਲੱਗਦੇ, ਹਨਾ? ਇੱਕ ਕੋਈ ਚਲੋ ਫਾਰਮਰ ਨਹੀਂ ਇਹ ਚੀਜ਼ ਗੱਲ ਕਰਦਾ, ਕੋਈ ਡਾਕਟਰ ਨੇ ਕਮੈਂਟ ਕੀਤਾ ਮੈਨੂੰ। ਹਾਂਜੀ। ਆਂਹਦਾ ਇਹ ਮਤਲਬ ਐਡੀ ਸਪੀਡ 'ਚ ਟੀਕਾ ਲਾਇਆ, ਇਹ ਬਣ ਜੂਗੀ, ਇਹ ਗਲਤ ਹੈ ਉਹ। ਉਹਨੂੰ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਮਤਲਬ ਜਿਹੜਾ ਐਡੀ ਸਪੀਡ 'ਚ ਟੀਕਾ ਲੱਗਾ ਤਾਂ ਉਹਦਾ ਹੀ ਰਿਜ਼ਲਟ ਹੈ ਤੁਹਾਡੇ ਸਾਹਮਣੇ।
ਹਾਂਜੀ, ਹਾਂਜੀ।
ਹੁਣ ਇਹ ਵੇਖੀਂ ਨਾ, ਐਡੀ ਸਪੀਡ 'ਚ ਜਿਹੜਾ ਟੀਕਾ ਭਰਿਆ, ਐਡੀਆਂ ਅੜੀਆਂ ਵੀ ਉਹਨੇ ਬਣਾਈਆਂ।
ਉਹਨੇ ਬਣਾਈਆਂ।
ਸਪੀਡ ਨੇ ਬਣਾਈਆਂ ਨਾ।
ਅੜੀਆਂ ਬਣ ਗਈਆਂ ਨੇ।
ਉਹ ਵੀ ਮੇਰਾ ਰੱਬ ਵੱਲੋਂ ਹੀ ਹੱਥ ਟਿਕਿਆ ਵਾ ਉਹ ਚੀਜ਼ ਤੇ, ਉਹ ਆਪਾਂ ਜਾਣ ਕੇ ਨਹੀਂ ਉਹ ਚੀਜ਼ ਕਰਦੇ ਹੈਗੇ ਕਿ ਰੱਬ ਵੱਲੋਂ ਹੀ ਮੇਰੀ ਸਪੀਡ 10-12 ਸਕਿੰਟ ਆ। ਜਿੰਨੀਆਂ ਨੂੰ ਵੀ ਇਹਨਾਂ ਚੋਂ AI ਕੀਤੀ, 10-12, 10-12, ਕੋਈ ਵੀ ਜਾਨਵਰ ਆਉਂਦਾ 10-12 ਸਕਿੰਟ ਹੀ ਹੁੰਦਾ ਵਾ।
ਹਾਂਜੀ, ਹਾਂਜੀ।
ਇਹ ਰੱਬ ਵੱਲੋਂ ਸਪੀਡ ਆ। ਤੇ ਜੇ ਸਪੀਡ ਆ ਤੇ ਤੁਹਾਡੇ ਸਾਹਮਣੇ ਵੇਖੋ, ਇਹ ਅੜਿਆ ਸੀ ਨਾ ਕੰਮ ਇੱਕ, ਅੜਿਆ ਸੀ ਕੰਮ ਇਹ, ਅੜ ਗਿਆ ਸੀ ਕੰਮ ਇਹ ਸਾਰਾ ਹੀ।
ਇੱਕ ਗਾਈਂ ਜਿਹੜੀ 4 ਸਾਲ ਵਾਲੀ ਰਿਪੀਟਰ ਆ, ਉਹਨੂੰ ਆਖਣ ਡੇ ਡਾਕਟਰ ਆਖਦੇ ਨੇ ਇਹਦੇ 'ਚ ਬੱਚੇਦਾਨੀ 'ਚ ਗੰਢ ਆ ਜੀ, ਇਹ ਰਸੌਲੀਆਂ ਨੇ ਇਹਦੇ 'ਚ, ਗੰਢ ਹੀ ਨਹੀਂ ਸੀ ਪਾਸ।
ਉਹੋ ਹੀ ਆਪਾਂ ਗੱਭਣ ਕਰਨੀ ਆ, ਤੁਹਾਡੇ ਸਾਹਮਣੇ ਵੇਖਿਓ, ਉਹੀ ਮਤਲਬ ਉਹੀ ਨਿਕਲਣੀ ਆ। ਹਾਂਜੀ। ਦੋ ਪਾਸ ਹੋਈਆਂ, ਚਲੋ ਬਾਬਾ ਮਿਹਰ ਕਰੇ, ਜਿੱਦਣ ਉਹਨਾਂ ਦਾ ਰਿਜ਼ਲਟ ਆਊਗਾ ਫਿਰ ਗੱਲਬਾਤ ਕਰਾਂਗੇ। ਇਹਨਾਂ ਨੂੰ ਵੀਡੀਓ ਵੇਖਣ ਵਾਲਿਆਂ ਨੂੰ ਵੀ ਦੱਸਾਂਗੇ ਕਿ ਉਹ ਵੀ ਦੋ ਨਿਕਲ ਆਈਆਂ ਜੇ, ਕਿ ਅੱਜ ਦੀ ਡੇਟ 'ਚ ਚੌਵੇਂ ਆਪਣੀਆਂ ਗੱਭਣ ਹੋ ਚੁੱਕੀਆਂ, ਹਨਾ? ਹਾਂਜੀ। ਕਿਉਂਕਿ ਜੇ ਦੋ ਇਹ ਇਹਨਾਂ ਦੇ ਦੋਵਾਂ ਦੇ ਰਿਜ਼ਲਟ ਆ ਗਏ ਨੇ ਸਾਹਮਣੇ, ਤੇ ਉਹ ਦੋ ਆਪਣਾ ਮਹੀਨਾ ਮਹੀਨਾ ਲੈ ਗਈਆਂ ਨੇ, 20-22 ਦਿਨਾਂ ਬਾਅਦ ਹੀਟ ਤੇ ਆਉਂਦੀਆਂ ਸੀ। ਪਹਿਲਾ ਸਿਗਨਲ ਉਹਨਾਂ ਦਾ ਉਹ ਆ, ਜਿਹੜੀਆਂ 20 ਦਿਨ ਕੱਢ ਗਈਆਂ ਨੇ, ਉਹ ਵੀ ਗਈਆਂ ਨੇ। ਸਹੀ ਆ ਜੀ, ਤੇ ਆਸ ਉਹਨਾਂ ਤੇ ਵੀ ਆ ਗਈ ਆ, ਹੁਣ ਉਹ ਨਿਕਲ ਆਉਣੀਆਂ ਨੇ। ਤੇ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਹੀ ਦੇ ਦਿੱਤਾ, ਰਸੌਲੀਆਂ ਨੇ, ਉਹ ਕੁਝ ਆਏ ਵਾ, ਤੇ ਉਹ ਸਭ ਬਣ ਜਾਣੀਆਂ, ਤੁਹਾਡੇ ਸਾਹਮਣੇ ਬਣਨੀਆਂ, ਵੇਖਿਓ।
ਹਾਂਜੀ, ਹਾਂਜੀ।
ਤੇ ਮੈਂ ਤੁਹਾਨੂੰ ਉਦੋਂ ਕਿਹਾ ਕਿ ਜੇ ਆਪਾਂ ਨੂੰ ਟਾਈਮ ਦੇਣਾ ਚਾਹੀਦਾ ਥੋੜ੍ਹਾ ਜਿਹਾ, ਕਿਉਂਕਿ ਜਿੱਥੇ ਇੰਨਾ ਟਾਈਮ ਲੱਗਾ ਵਾ, ਆਹ 2 ਮਹੀਨੇ ਦੇ ਅੰਦਰ ਅੰਦਰ, 2 ਮਹੀਨੇ ਦੇ ਲਾਗੇ ਜਾ ਕੇ ਆਪਾਂ ਚੈੱਕ ਕਰਤੀਆਂ, ਰਿਜ਼ਲਟ ਤੁਹਾਨੂੰ ਦੇ ਦਿੱਤਾ ਵਾ। ਬਾਕੀ ਕੰਮਕਾਰ ਕਿਵੇਂ ਆ? ਕੋਈ ਜਾਪਦਾ, ਕੋਈ ਫਰਕ ਜਾਪਦਾ ਦੂਜੇ ਡਾਕਟਰਾਂ ਨਾਲੋਂ?
ਫਰਕ ਜ਼ਮੀਨ ਅਸਮਾਨ ਦਾ ਹੈ ਜੀ। ਇੱਕ ਜ਼ਮੀਨ ਹੁੰਦੀ ਹੈ, ਇੱਕ ਅਸਮਾਨ ਹੁੰਦਾ, ਅਸਮਾਨ ਇੰਨਾ ਫਰਕ ਹੈ।
ਅੱਛਾ।
ਅਸੀਂ ਤਾਂ ਅਜ਼ਮਾਇਆ ਨਾ, ਅਸੀਂ ਤਾਂ ਡਾਕਟਰ ਬਦਲ ਬਦਲ ਕੇ, ਬਦਲ ਬਦਲ ਕੇ, ਜਿਹਨੂੰ ਦੱਸ ਪੈਂਦੀ ਉਹਨੂੰ ਸੱਦ ਲਈਦਾ ਸੀਗਾ, ਉੱਤੇ ਹੀ ਖਰਚਾ ਲਾਈਦਾ, ਬੜਾ ਬੜਾ ਖਰਚਾ ਲਾਇਆ। ਤੇ ਇੱਥੇ ਤਾਂ ਹੁਣ ਖਰਚਾ ਵੀ ਨਹੀਂ ਲੱਗਾ।
ਸਹੀ ਹੈ।
ਪਹਿਲੀ ਵਾਰੀ ਦੂਜਾ ਚਾਂਸ ਵੀ ਨਹੀਂ ਆਇਆ ਕਿ ਦੂਜਾ ਚੱਲ ਇੱਕ ਮਿਸ ਹੋ ਗਿਆ, ਦੂਜਾ ਚੱਲ ਵੇਖ ਲਈਏ।
ਠੀਕ ਹੈ, ਠੀਕ।
ਪਹਿਲੇ ਪਹਿਲੇ ਚਾਂਸ ਹੀ, ਇੱਕ ਇੱਕ ਟੀਕਾ, ਇੱਕ ਇੱਕ ਦਵਾਈ ਹੈ ਤੇ ਹੋਰ।
ਤੇ ਇਹਦੇ ਪਿੱਛੇ ਚਲੋ ਸਾਡੇ ਕੋਲ ਤਾਂ ਕਰਦਾ ਕਰਾਉਂਦਾ ਉਹ ਹੀ ਆ, ਪਰ ਉਹਦਾ ਹੱਥ ਹੈਗਾ ਮਗਰ।
ਉਹਦਾ ਪੂਰਾ।
ਜਿਹੜੀਆਂ ਇੰਨੀਆਂ ਤੁਸੀਂ ਹੋਰ ਵੀ ਵੀਡੀਓ ਵੇਂਹਦੇ ਨੇ, ਹਾਂਜੀ, ਇੰਨੀਆਂ ਅੜੀਆਂ ਉੜੀਆਂ ਗੱਭਣ ਕਰੀ ਜਾਂਦਾ ਵਾ, ਹਨਾ?
ਮੈਂ ਨਾ ਪੂਰਾ ਹੱਥ ਹੈ ਜੀ ਮਹਾਰਾਜ ਦਾ।
ਬਾਕੀ ਕੰਮ ਕਾਰ ਵਧੀਆ ਲੱਗਾ ਫਿਰ?
ਬਗੈਰ ਨਹੀਂ ਹੋਇਆ। ਬਹੁਤ ਵਧੀਆ।
ਰਿਜ਼ਲਟ ਚੰਗੇ ਲੱਗੇ ਨੇ?
ਬਹੁਤ ਵਧੀਆ, ਬਹੁਤ।
ਇੱਕ ਵਾਰੀ ਨੰਬਰ ਫੇਰ ਬੋਲ ਦਿਓ ਕਿ ਜੇ ਕਿਸੇ ਨੂੰ ਸ਼ੰਕਾ ਹੋਵੇ, ਜੇ ਕਿਸੇ ਦੇ ਮਨ 'ਚ ਵਹਿਮ ਹੋਏ ਤੇ ਉਹ ਮਤਲਬ ਜੇ ਕਿਸੇ ਨੂੰ ਸ਼ੱਕ ਹੋਵੇ ਆਹ ਸਾਡੇ ਕੰਮ ਦੇ ਪ੍ਰਤੀ ਜਾਂ ਕਿੱਦਾਂ ਕਿਵੇਂ ਆ, ਤੇ ਉਹ ਤੁਹਾਡੇ ਨਾਲ ਇੱਕ ਵਾਰੀ ਗੱਲਬਾਤ ਤੁਸੀਂ ਉਹਨਾਂ ਨੂੰ ਦੱਸ ਦਿਓ, ਉਹਨਾਂ ਦਾ ਸ਼ੱਕ ਵਹਿਮ ਦੂਰ ਕਰ ਦਿਓ, ਫੋਨ ਜਿਹਦਾ ਵੀ ਆਊਗਾ। ਤੇ ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ ਆਪਣਾ।
ਨੰਬਰ ਹੈ ਆਪਣਾ 98786 99811।
ਲਓ ਜੀ, ਨੰਬਰ ਨੋਟ ਕਰ ਲਓ ਤੁਸੀਂ, ਪੁੱਛ ਲਿਓ ਕਿ ਕਿੰਨੇ ਚਿਰ ਤੋਂ ਦੁਖੀ ਸੀ। ਜੇ ਸਾਡੀ ਵੀਡੀਓ ਤੇ ਸਾਡੀਆਂ ਇੱਥੇ ਨਹੀਂ, ਤੁਸੀਂ ਮਗਰੋਂ ਵੀ ਸਾਡੇ ਪੁੱਛ ਸਕਦੇ ਹੋ। ਬਾਕੀ ਬਹੁਤ ਬਹੁਤ ਧੰਨਵਾਦ ਆ ਜੀ, ਜਿੰਨੀ ਕੁ ਵੀ ਗੱਲਬਾਤ ਕੀਤੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਚੰਗਾ ਜੀ। ਤੇ ਆਹ ਗਾਈਆਂ ਫੇਰ ਤੁਹਾਨੂੰ ਮੈਂ ਦਰਸ਼ਨ ਕਰਾ ਦੇਣਾ ਵਾ। ਇਹ ਦੋ ਤੇ ਪਾਸ ਹੋ ਗਈਆਂ ਨੇ ਤੇ ਇੱਕ ਇਹਨਾਂ ਚੋਂ 4 ਸਾਲਾਂ ਵਾਲੀ ਆ, ਉਹ ਵੀ ਬੜੀ ਵੱਡੀ ਜਾਣ ਡਈ ਆ, ਉਹ ਫਿਰ ਟਾਈਮ ਕੱਢ ਗਈਆਂ ਨੇ। ਤੇ ਜਿੱਦਾਂ ਟਾਈਮ ਆਉਂਦਾ ਵਾ, ਚੈੱਕ ਹੋਣਗੀਆਂ, ਇੱਕ ਵਾਰੀ ਦੁਬਾਰਾ ਕਾਲ ਆਪਾਂ ਗੱਲਬਾਤ ਰਿਕਾਰਡ ਕਰਾਂਗੇ ਫੇਰ, ਤੇ ਨਾਲ ਤੁਹਾਨੂੰ ਦੱਸ ਦਾਂਗੇ ਕਿ ਉਹ ਵੀ ਦੋ ਗੱਭਣ ਹੋ ਚੁੱਕੀਆਂ ਜੇ। ਭਾਜੀ ਆਪਣੇ ਕੋਲ ਕੋਈ ਮੈਂ ਨਹੀਂ ਜੇ ਕੁਝ ਵੀ ਕਰਦਾ, ਤੇ ਬਸ ਉਹਦਾ ਆਸ਼ੀਰਵਾਦ ਲਾ ਲਓ, ਉਹਦਾ ਕਿਰਪਾ ਲਾ ਲਓ, ਕਿੱਦਾਂ ਬਣਾਈ ਜਾਂਦਾ ਅੜੀਆਂ ਉੜੀਆਂ ਸਾਡੇ ਹੱਥੋਂ, ਤੇ ਸਾਡੀ ਸੇਵਾ ਲਾਈ ਹੈ, ਜਾਨ ਬਚੀ ਜਾਂਦੀ ਆ। ਇੰਨੀ ਬੜੀ ਖੁਸ਼ੀ ਹੁੰਦੀ ਹੈ ਕਿ ਜਾਨ ਬਚ ਜਾਂਦੀ ਹੈ ਜਾਨਵਰ ਦੀ, ਤੇ ਇਹਨਾਂ ਦਾ ਕੋਈ ਮੁੱਲ ਬਣ ਜਾਂਦਾ ਵਾ। ਤੇ ਬਾਕੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਮੁੰਟ ਜ਼ਰੂਰ ਕਰਿਓ ਮੇਰੇ ਵੀਰ, ਜਿਹੜੇ ਵੀ ਵੀਡੀਓ ਵੇਂਹਦੇ ਨੇ। ਤੇ ਸ਼ੱਕ ਵਹਿਮ ਨਾ ਕਰਿਆ ਕਰੋ ਸਪੀਡ ਤੇ, ਸਪੀਡ ਮੇਰੀ ਨਾਰਮਲੀ ਰੱਬ ਵੱਲੋਂ ਹੀ ਇੰਨੀ ਆ। ਤੇ ਵੇਖੋ, ਕਿਸੇ ਨੂੰ ਹੋਰ ਨੂੰ ਤਾਂ ਨਹੀਂ, ਮੈਨੂੰ ਡਾਕਟਰ ਨੇ ਹੀ ਕਹਿਣਾ ਕਿਸੇ ਨੇ, ਕਿਉਂਕਿ ਚੰਗਾ ਜਦੋਂ ਜਰ ਨਹੀਂ ਨਾ ਹੁੰਦਾ ਬੰਦਾ ਕਿਸੇ ਕੋਲੋਂ, ਜਰਿਆ ਨਹੀਂ ਜਾਂਦਾ, ਉਦੋਂ ਇਹ ਚੀਜ਼ ਹੁੰਦੀ ਆ, ਉਦੋਂ ਕਮੈਂਟ ਕਰਦਾ ਕੋਈ, ਜਦੋਂ ਬੰਦਾ ਜਰਿਆ ਨਹੀਂ ਜਾਂਦਾ, ਜਦੋਂ ਪਤਾ ਨਾ ਸਾਡੇ ਕੋਲ ਤਾਂ ਲੱਗਣਾ ਨਹੀਂ ਇੰਨੀ ਸਪੀਡ 'ਚ ਤੇ ਢਿੱਲੋਂ ਸਾਹਿਬ ਕਿੱਦਾਂ ਲਾਈ ਜਾਂਦਾ। ਇਹ ਉਹਦੀ ਕਿਰਪਾ ਤੇ ਫੇਰ ਹੀ ਲੱਗਣ ਡਿਆ, ਤੁਹਾਡੀਆਂ ਸਮਝਾਂ ਤੋਂ ਬਾਹਰ ਆ ਗੱਲਾਂ ਬਾਤਾਂ। ਤੇ ਬਾਕੀ ਲਾਈਕ, ਪਿਆਰ ਕਰਨ ਵਾਲੇ ਕਮੈਂਟ ਕਮੁੰਟ ਜ਼ਰੂਰ ਕਰਿਓ ਤੇ ਸ਼ੇਅਰ ਕਰ ਦਿਓ ਵੀਡੀਓ, ਤਾਂ ਕਿ ਕਿਸੇ ਫਾਰਮਰ ਤੱਕ, ਹੋਰ ਤੱਕ ਵੀ ਪਹੁੰਚੇ, ਤਾਂ ਆਪਾਂ ਉਹਦੀ ਵੀ ਸਪੋਰਟ ਕਰ ਸਕੀਏ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।